ਇੱਕ ਵਾਰੀ ਕੋਈ ਇਨਸਾਨ ਹੁੰਦੀ ਸੀ, ਕੋਈ ਕੁੜੀ ਹੁੰਦੀ ਸੀਗੀ, ਉਹ ਡਾਕਟਰ ਬਣ ਗਈ ਅਤੇ ਉਹਨੂੰ ਸਰਕਾਰੀ ਨੌਕਰੀ, ਸਰਕਾਰੀ ਅਫਸਰ ਨਾ ਬਣੀ ਡਾਕਟਰ ਦੇ ਵਿੱਚ, ਮੈਡੀਕਲ ਫੀਲਡ ਦੇ ਵਿੱਚ ਉਹ ਸਰਕਾਰੀ ਅਫਸਰ ਨਾ ਬਣੀ ਅਤੇ ਉਹ ਸਾਧੂ ਮਹਾਤਮਾ ਕੋਲ ਜਾ ਕੇ ਆਪਦਾ ਦੁੱਖ ਦੱਸਣ ਲੱਗ ਗਈ। ਕਹਿੰਦੀ ਵੀ ਮੈਂ ਐਂ ਵੀ ਡਾਕਟਰ ਤਾਂ ਬਣ ਗਈ, ਵੀ ਮੈਂ ਟੈਂਪਰੇਰੀ ਆਰਜੀ ਡਾਕਟਰ ਆਂਗੀ। ਉਹ ਕਹਿੰਦੇ ਵੀ ਤੂੰ ਡਾਕਟਰ ਬਣ ਗਈ ਵੀ ਇਹ ਤਾਂ ਚੰਗੀ ਗੱਲ ਆ ਵੀ, ਪਰ ਆਰਜੀ ਤਾਂ ਇੱਥੇ ਸਾਰਾ ਕੁਛ ਹੀ ਆਰਜੀ ਹੈਗਾ। ਕਹਿੰਦੇ ਵੀ ਤੂੰ ਜਿਹੜਾ ਸਰੀਰ ਆ ਤੇਰਾ ਇਹ ਵੀ ਆਰਜੀ ਹੈਗਾ, ਅਤੇ ਜਿਹੜਾ ਕਹਿੰਦੇ ਵੀ ਇਹ ਧਰਤੀ ਘੁੰਮਦੀ ਇਹ ਵੀ ਆਰਜੀ ਆ, ਵੀ ਸਾਰਾ ਕੁਛ ਹੀ ਇੱਥੇ ਆਰਜੀ ਹੈਗਾ, ਵੀ ਜਿਹੜੇ ਦਵਾਈ ਲੈਣ ਆਉਂਦੇ ਨੇ ਉਹਨਾਂ ਦਾ ਦੁੱਖ ਵੀ ਆਰਜੀ ਹੈਗਾ, ਵੀ ਤੇਥੋਂ ਕੱਲ੍ਹ ਨੂੰ ਦਵਾਈ ਲੈ ਕੇ ਜਾਊਗਾ ਕੋਈ, ਉਹ ਕਿਹੜਾ ਸਦਾ ਲਈ ਬਿਮਾਰ ਨੇਗੇ, ਵੀ ਜਾਂ ਇਹ ਪੈਸਾ ਸਦਾ ਲਈ ਚੱਲਦਾ ਹੈਗਾ, ਵੀ ਪਹਿਲਾਂ ਖਬਰ ਆ ਵੀ ਲੋਕ ਕਿਹੜੇ ਚੀਜ਼ ਨਾਲ ਆਪਸ 'ਚ ਲੈਣ ਦੇਣ ਕਰਦੇ ਸੀਗੇ। ਕਹਿੰਦੇ ਵੀ ਤੂੰ ਮਨ ਨਾ ਅਡੋਲ ਕਰ, ਵੀ ਆਪਦੀ ਮਿਹਨਤ ਕਰੀ ਚੱਲ, ਵੀ ਜਿਹੜੇ ਇਨਸਾਨ ਕੋਲੇ ਤੂੰ ਗੱਲ ਦੱਸ ਰਹੀ ਆ ਉਹ ਵੀ ਆਰਜੀ ਹੈਗੀ, ਵੀ ਉਹ ਕਿਹੜਾ ਵੀ ਸਦਾ ਲਈ ਇੱਥੇ ਪਹਿਲਾਂ ਤੋਂ ਹੀ ਸੀਗਾ, ਵੀ ਸ਼ੁਰੂ ਤੋਂ ਹੀ ਸੀਗਾ ਜਾਂ ਅੰਤ ਤੱਕ ਰਹੂਗਾ। ਵੀ ਇੱਥੇ ਕਹਿੰਦੇ ਸਾਰਾ ਕੁਛ ਹੀ ਆਰਜੀ ਆ, ਵੀ ਚਿੰਤਾ ਨਾ ਕਰ, ਵੀ ਤੈਨੂੰ ਤੇਰੇ ਮਨ ਦੇ ਵਿੱਚ ਵੀ ਸਰਕਾਰੀ ਮੈਡੀਕਲ ਅਫਸਰ ਬਣਨ ਦਾ ਹੈਗਾ, ਤੂੰ ਬਣ ਜਾਏਂਗੀ। ਮਿਹਨਤ ਕਰਨੀ ਪੈਂਦੀ ਹੁੰਦੀ ਵੀ ਹਰੇਕ ਹਮੇਸ਼ਾ ਮਿਹਨਤ ਕਰਕੇ ਹੀ ਚੀਜ਼ ਮਿਲਦੀ ਹੈਗੀ, ਵੀ ਬਿਨਾਂ ਮਿਹਨਤ ਤੋਂ ਚੀਜ਼ ਨਹੀਂ ਮਿਲਦੀ ਹੈਗੀ। ਆਰਜੀ ਹੋਣ ਦਾ ਦੁੱਖ ਵੀ ਨਹੀਂ ਮਨਾਉਣਾ ਚਾਹੀਦਾ, ਕਹਿੰਦੇ ਸੁੱਖ ਵੀ ਨਹੀਂ ਮਨਾਉਣਾ ਚਾਹੀਦਾ, ਕਿਉਂਕਿ ਕਹਿੰਦੇ ਵੀ ਜੇ ਆਰਜੀ ਹੋਣ ਦਾ ਤੂੰ ਸੁੱਖ ਮਨਾਵੇਂਗੀ, ਮੈਂ ਆਰਜੀ ਤੌਰ 'ਤੇ ਡਾਕਟਰ ਲੱਗ ਗਈ ਜਾਂ ਟੈਂਪਰੇਰੀ ਤੌਰ 'ਤੇ ਡਾਕਟਰ ਆਂਗੀ, ਵੀ ਟੈਂਪਰੇਰੀ ਟੈਂਪਰੇਰੀ ਨੌਕਰੀ ਹੈਗੀ, ਵੀ ਉਹ ਵੀ ਆਰਜੀ ਨਹੀਂ ਹੈਗਾ, ਕਿਉਂਕਿ ਕਹਿੰਦੇ ਵੀ ਜਿਹੜੀ ਆਰਜੀ ਚੀਜ਼ ਦਾ ਸੁੱਖ ਹੈਗਾ ਉਹ ਵੀ ਨਹੀਂ ਸਦਾ ਰਹਿੰਦਾ, ਵੀ ਹਮੇਸ਼ਾ ਕੱਚੇ ਤੌਰ 'ਤੇ ਵੀ ਡਾਕਟਰ ਲੱਗਿਆ ਰਹਿਣਾ, ਵੀ ਹੋ ਸਕਦਾ ਤੈਨੂੰ ਪੱਕੇ ਤੌਰ 'ਤੇ ਹੀ ਆਪਦੀ ਨੌਕਰੀ ਮਿਲ ਜੇ।